ਹਾਂਜੀ ਬਾਈ ਕੀ ਨਾਮ ਹੈ ਜੀ?
ਅੰਮ੍ਰਿਤਪਾਲ ਸਿੰਘ ਮਠਾੜੂ ਜੀ।
ਅਮ- ਅੰਮ੍ਰਿਤਪਾਲ ਸਿੰਘ ਜਿਹੜੀ ਅੱਗ ਲੱਗੀ ਆ ਕੀ ਕਾਰਨ ਹੈ ਅੱਗ ਲੱਗਣ ਦੇ?
ਇਹ ਮਹਾਰਾਜ ਬਿਜਲੀ ਬੋਰਡ ਦੀ ਨਕਾਮੀਆਂ ਨੇ ਉਹਨਾਂ ਨੇ ਨਾ ਤਾਰਾਂ ਢਿੱਲੀਆਂ ਸੀਗੀਆਂ ਤੇ ਉਹਦੇ ਨਾਲ ਟਰਾਲੀ ਨਿੰਗ ਰਹੀ ਸੀਗੀ ਉਹਦੇ ਨਾਲ ਟੱਚ ਹੋ ਕੇ ਸੰਪਰਕ ਹੋ ਗਈਆਂ ਤੇ ਇਹਨੂੰ ਟਰਾਲੀ ਨੂੰ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਤਕਰੀਬਨ ਲਗਭਗ 2.5 ਤੋਂ 3 ਲੱਖ ਦਾ ਜੀ।
ਤੇ ਇਹਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਨੂੰ ਫੋਨ ਫਾਨ ਕੀਤਾ ਤੁਸੀਂ?
ਦੋ ਸਮਰਾਲੇ ਤੋਂ ਫਾਇਰ ਬ੍ਰਿਗੇਡ ਆਈਆਂ ਜਿਹੜੀ ਪਹਿਲਾਂ ਆਈ ਜੀ ਉਹਦੇ ਸਾਡੇ ਕੋਲ ਵੀਡੀਓ ਪਈਆਂ ਨੇ ਬਕਾਇਦਾ ਪੈਪ ਪਏ ਨੇ ਪੈਪ ਉਹਦੇ ਜਮੇ ਲੀਕ ਸੀਗੇ। ਉਹ ਇਹਨੂੰ ਬੁਝਾਉਣ ਤੱਕ ਯਾਨੀ ਕਿ ਸਿਰਫ ਟਰਾਲੀ ਨੂੰ 20% ਪਾਣੀ ਲੱਗਿਆ 80% ਪਾਣੀ ਵੈਸੇ ਹੀ ਜ- ਖਤਮ ਹੋ ਗਿਆ। ਟਰਾਲੀ ਲਈ ਯੂਜ਼ ਜਿਹੜਾ ਕੀਤਾ ਉਹ 20% ਹੀ ਕੀਤਾ ਜਿਹੜੀ ਦੂਜੀ ਆਈ ਆਈ ਉਹਨੇ ਆ ਕੇ ਮਾੜਾ ਮੋਟਾ ਕੀਤਾ ਉਹ ਮਗਰੋਂ ਗ- ਗੱਡੀ ਆ ਵੈਸੇ ਹੀ ਲੀਕ ਸੀ ਥੱਲੇੋਂ ਜਿਹੜਾ ਉਹਦੇ ਮੰਨ ਲਓ ਵਾਲ ਨੇ ਉਹ ਥੱਲੇ ਵੈਸੇ ਹੀ ਲੀਕ ਸੀਗੇ। ਉਹਨੇ 50% ਮਸੀ ਪਾਣੀ ਉਹਨੇ ਕੀਤਾ। ਤੁਹਾਡੇ ਸਾਹਮਣੇ ਆ 2 ਘੰਟੇ ਤੋਂ ਉੱਤੇ ਹੋ ਗਏ ਅੱਗ ਲੱਗੀ ਨੂੰ ਦੋ ਫਾਇਰ ਬ੍ਰਿਗੇਡਾਂ ਆ ਗਈਆਂ 20% ਅੱਗ ਬੁਝੀ ਨਹੀਂ ਹੈਗੀ ਟਰਾਲੀ ਦੀ। ਦੋ ਜੇਸੀਬੀਆਂ ਲੱਗੀਆਂ ਹੋਈਆਂ ਨੇ ਤਾਂ ਉਰੇ ਪਰੇ ਮਾਲ ਕਰ ਰਹੀਆਂ ਨੇ।
ਤੇ ਜਿਹੜੇ ਕਿੱਥੋਂ ਦੇ ਕਿੱਥੇ ਜਾ ਰਹੀ ਸੀ ਟਰਾਲੀ ਇਹ
ਇਹ ਅਸੀਂ ਮਜਾਲੀਆਂ ਡੰਪ ਤੋਂ ਭਰਦੇ ਆ ਤੇ ਰਾਏਪੁਰ ਰਾਣੀ ਜਾਂਦੀ ਹੈ ਜੀ ਕਾਲੇ ਅੰਬ।
ਜਾਨੀ ਨੁਕਸਾਨ ਤੋਂ ਤਾਂ ਬਚਾਅ।
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਕੀ ਮੰਗ ਕਰਦੇ ਹੋ ਹੁਣ?
ਮੰਗ ਹੀ ਕਰਦੇ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਵੀ ਹਾਂ ਜੇ ਮੰਨ ਲਓ ਕਿਸੇ ਕਣਕ ਨੂੰ ਅੱਗ ਲੱਗੀ ਚਲੋ ਟਰਾਲੀ ਦਾ ਕੋਈ ਚੱਕਰ ਨਹੀਂ ਜਾਂ ਸਰਜੂ ਆ। ਜੇ ਕਿਸੇ ਕਣਕ ਨੂੰ ਅੱਗ ਲੱਗੀ ਕਿੰਨੇ ਸੈਂਕੜੇ ਏਕ- ਏਕੜ ਖਰਾਬ ਹੋਣਗੇ ਅੱਗ ਲੱਗਣ ਨਾਲ। ਕੀ ਬੁਝਾਉਣਗੇ ਕਿਸੇ ਦਾ ਮਕਾਨ ਨੂੰ ਅੱਗ ਲੱਗੀ ਕਿਹਦੀ ਜਾਨ ਬਚਾ ਲੈਣਗੇ ਇਹ? ਜਦੋਂ ਇਹ ਸਿਰਫ ਇੱਕ ਟਰਾਲੀ ਦੇ ਵਿੱਚ ਨਹੀਂ ਅੱਗ ਬੁਝਾ ਸਕਦੇ।
ਕਿੰਨੀਆਂ ਗੱਡੀਆਂ ਆਈਆਂ ਨੇ ਹੁਣ ਤੱਕ ਟੋਟਲ
ਹੁਣ ਤੱਕ ਦੋ ਆਈਆਂ ਨੇ ਹੁਣ ਅਸੀਂ ਕੋਈ ਗੱਡੀ ਨਹੀਂ ਬੇਸ਼ੱਕ ਵੀਡੀਓ ਬਣਾ ਲਓ ਆਲੇ ਦੁਆਲਿਓਂ ਕੋਈ ਗੱਡੀ ਨਹੀਂ ਹੈਗੀ ਫੋਨ ਕਰਦੇ ਆ ਆਉਂਦੀ ਹੈ ਜੀ ਆਉਂਦੀ ਹੈ। ਤਿੰਨ ਵੱਜ ਕੇ ਵੀਹ ਮਿੰਟ ਤੇ ਅੱਗ ਲੱਗੀ ਆ ਟਾਈਮ ਨੋਟ ਕਰ ਲਓ ਕੀ ਹੋ ਗਿਆ। ਸਿਰਫ ਦੋ ਗੱਡੀਆਂ ਆਈਆਂ ਨੇ ਹੁਣ ਤੱਕ ਚਾਰ ਵੱਜ ਕੇ ਉਣੰਜਾ ਮਿੰਟ ਹੋ ਗਏ।
ਓਕੇ ਹਾਂਜੀ ਵੀਰ ਜੀ ਕੀ ਨਾਮ ਆ ਜੀ
ਮੇਰਾ ਨਾਮ ਹੈ ਜੀ ਜਗਰੂਪ ਸਿੰਘ।
ਜਗਰੂਪ ਜੀ ਕੀ ਹੋਇਆ ਜਿਹੜਾ ਇੱਥੇ ਅੱਗ ਲੱਗੀ ਆ ਕੀ ਕਾਰਨ ਸੀ ਇਹ?
ਇੱਥੇ ਵੀਰ ਜੀ ਅੱਗ ਲੱਗੀ ਹੋਈ ਸੀ ਇਹ ਟਰਾਲੀ ਦੀ ਆਪਣੇ ਪਰਾਲੀ ਦੀ। ਇਹਨੂੰ ਅੱਗ ਲੱਗੀ ਸੀ ਤਾਰਾਂ ਨਾਲ ਇਹ ਖਹਿ ਗਈ। ਤੇ ਸਾਨੂੰ ਜਦੋਂ ਫੋਨ ਆਇਆ ਅਸੀਂ ਮੌਕੇ ਤੇ ਪਹੁੰਚੇ ਤੇ ਚਾਰ ਤੋਂ ਪੰਜ ਫਾਇਰ ਟੈਂਡਰ ਇੱਥੇ ਲਾਏ ਨੇ।
ਹਾਂ ਕਿੱਥੋਂ ਕਿੱਥੋਂ ਮੰਗਾਏ ਗਏ ਨੇ
ਇਹੀ ਇੱਕ ਖੰਨੇ ਤੋਂ ਮੰਗਾਇਆ, ਦੋ ਸਮਰਾਲੇ ਦੇ ਸੀ।
ਹੁਣ ਅੱਗ ਤੇ ਸਥਿਤੀ ਕਿੱਦਾਂ ਦੀ ਆ
ਹੁਣ ਅੱਗ ਤੇ ਕੰਟਰੋਲ ਆ ਜੀ, ਬਾਕੀ ਧੂੰਆਂ ਨਿਕਲਦਾ ਇਹਦੇ ਹੋਰ ਪਾਣੀ ਵੱਜੂਗਾ ਜੀ ਹਜੇ।
ਹਜੇ ਹੋਰ ਆਉਣ ਦੀ ਸੰਭਾਵਨਾ ਗੱਡੀਆਂ
ਹਾਂਜੀ ਹਾਂ, ਗੱਡੀਆਂ ਮੰਗਾਈਆਂ ਹੋਈਆਂ ਨੇ ਜੀ, ਭਰ ਕੇ ਦੁਬਾਰਾ ਆ ਰਹੀਆਂ ਨੇ।
ਠੀਕ ਹੈ ਜੀ।